ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾ ਰਹੇ ਹਾਂ ਜੀ ਚਾਹ ਦਾ ਮਸਾਲਾ। ਦੇਖੋ, ਆਪਾਂ ਇਹਦੇ ਵਿੱਚ ਉਹ ਵਾਲੀਆਂ ਚੀਜ਼ਾਂ ਪਾਵਾਂਗੇ ਜੀ ਸਾਰੀਆਂ ਜਿਹੜੀਆਂ ਕਿ ਆਪਣਾ ਜਿਵੇਂ ਹੁਣ ਦੇਖੋ ਧੂੰਆਂ ਬਹੁਤ ਚੜ੍ਹ ਰਿਹਾ, ਸਭ ਦੇ ਗਲੇ ਖਰਾਬ ਹੋ ਰਹੇ, ਜ਼ੁਕਾਮ ਹੋ ਰਹੇ ਨੇਗੇ ਤੇ ਬਹੁਤ ਆਵਾਜ਼ ਬੈਠ ਜਾਂਦੀ ਹੈਗੀ ਹਨਾ, ਤੇ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਸਭ ਦਾ। ਤੇ ਆਪਾਂ ਦੇਖੋ ਜਿਵੇਂ ਗਲਾ ਖਰਾਬ ਹੋਇਆ, ਆਪਾਂ ਤੁਲਸੀ ਵਾਲੀ ਚਾਹ ਪੀਂਦੇ ਹਾਂ ਜੀ, ਜਵੈਣ ਪਾਉਂਦੇ ਹਾਂ ਵਿੱਚ, ਲੌਂਗ ਇਲਾਇਚੀਆਂ ਪਾਉਂਦੇ ਹਾਂ, ਸਾਰਾ ਕੁਝ। ਅੱਜ ਆਪਾਂ ਇਹ ਮਸਾਲੇ ਵਿੱਚ ਹੀ ਸਾਰਾ ਕੁਝ ਪਾਵਾਂਗੇ ਜੀ, ਜੋ ਵੀ ਮਤਲਬ ਕਿ ਆਪਣੇ ਸਰੀਰ ਨੂੰ ਬਿਲਕੁਲ ਸਹੀ ਰੱਖੂਗਾ, ਗਲੇ ਖਰਾਬ ਹੋਣ ਤੋਂ, ਖੰਘ ਜ਼ੁਕਾਮ ਤੋਂ ਵੀ ਆਪਾਂ ਨੂੰ ਬਚਾ ਕੇ ਰੱਖੂਗਾ। ਠੰਡ ਦੇ ਵਿੱਚ ਇੱਕ ਵਾਰ ਆਪਾਂ ਬਣਾ ਕੇ ਰੱਖ ਲਈਏ, ਦੇਖੋ ਪੂਰੀ ਸਰਦੀ ਆਪਾਂ ਕਿਵੇਂ ਮਰਜ਼ੀ ਆਪਾਂ ਚਾਹ 'ਚ ਬਣਾ ਕੇ ਪੀ ਸਕਦੇ ਹਾਂ ਜੀ, ਤੇ ਚਾਹ ਦਾ ਟੇਸਟ ਵੀ ਇਹਦੇ ਨਾਲ ਬਹੁਤ ਵਧੀਆ ਆਉਂਦਾ। ਦੇਖੋ ਜੀ, ਆਪਾਂ ਸਭ ਤੋਂ ਪਹਿਲਾਂ ਆਪਾਂ ਤੁਲਸੀ ਹੈਗੀ ਹੈ ਜੀ, ਤੁਲਸੀ ਬਹੁਤ ਜ਼ਰੂਰੀ ਹੈ। ਤੁਲਸੀ ਵਾਲੀ ਚਾਹ ਆਪਾਂ ਦੇਖੋ ਸਪੈਸ਼ਲ ਬਣਾ ਬਣਾ ਰੱਖਦੇ ਹਾਂ। ਅਸੀਂ ਕੀ ਕਰਦੇ ਹਾਂ ਜੀ, ਅਸੀਂ ਤੁਲਸੀ ਦੇ ਪੱਤੇ ਧੋ ਕੇ ਸੁਕਾ ਕੇ ਚਾਹ ਦੇ ਮਸਾਲੇ ਦੇ ਵਿੱਚ ਹੀ ਪੀਸ ਕੇ ਰੱਖ ਦਿਆਂਗੇ। ਆਪਾਂ ਲੈਤੇ ਜੀ ਦੇਖੋ ਤੁਲਸੀ ਦੇ ਪੱਤੇ, ਤੇ ਇੱਧਰ ਲੈਤੀ ਆਪਾਂ ਵੱਡੀ ਇਲਾਇਚੀ। ਵੱਡੀ ਇਲਾਇਚੀ ਵੀ ਆਪਾਂ ਨੂੰ ਠੰਡ ਤੋਂ ਵੀ ਬਚਾ ਕੇ ਰੱਖਦੀ ਹੈ ਜੀ ਦੇਖੋ। ਤੇ ਛੋਟੀ ਇਲਾਇਚੀ ਲੈਤੀ ਹੈ ਜੀ ਆਪਾਂ, ਸੌਂਫ ਲੈਤੀ ਹੈ ਆਪਾਂ, ਲੈਤੀ ਹੈ ਜੀ ਦਾਲਚੀਨੀ, ਤੇ ਆਪਾਂ ਨੇ ਲੈਤੀ ਹੈ ਜੀ ਇਹ ਮਲੱਠੀ, ਤੇ ਇਹ ਹੈਗੀ ਜੀ ਥੋੜੀ ਜਵੈਣ, ਤੇ ਇੱਕ ਲੈਤੀ ਹੈ ਜੀ ਆਪਾਂ ਲੌਂਗ। ਦੇਖੋ ਸਾਰੀਆਂ ਚੀਜ਼ਾਂ ਜੀ ਜਿਹੜੀਆਂ ਆਪਣੇ ਮਤਲਬ ਕਿ ਸਰੀਰ ਵਾਸਤੇ ਵੀ ਬਹੁਤ ਹੀ ਵਧੀਆ ਨੇਗੀਆਂ। ਤੇ ਜੇ ਤੁਸੀਂ ਚਾਹੋ ਤਾਂ ਥੋੜੇ ਜਿਹੇ ਇਹਦੇ ਵਿੱਚ ਕਾਲੀ ਮਿਰਚਾਂ ਵੀ ਪਾ ਸਕਦੇ ਹੋ, ਪਰ ਸਾਡੇ ਬੱਚੇ ਕਾਲੀਆਂ ਮਿਰਚਾਂ ਵਾਲੀ ਚਾਹ ਨਹੀਂ ਪੀਂਦੇ, ਤੇ ਉਹ ਵੀ ਆਪਣੇ ਖਾਂਸੀ ਵਾਸਤੇ ਬਹੁਤ ਵਧੀਆ ਰਹਿੰਦੀਆਂ ਨੇਗੀਆਂ। ਤੇ ਮਤਲਬ ਕਿ ਗਿਣਤੀ ਦੇ ਪੀਸ ਹੀ ਪਾਉਣੇ ਹੁੰਦੇ ਆ, ਪੰਜ ਸੱਤ ਕੁ ਪੀਸ ਹੀ, ਤੇ ਪਰ ਅਸੀਂ ਨਹੀਂ ਪਾ ਰਹੇ ਇਹਦੇ ਵਿੱਚ। ਜੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਉਹ ਵੀ ਪਾ ਸਕਦੇ ਹੋ ਜੀ ਦੇਖੋ। ਤੇ ਆਪਾਂ ਇਹ ਕੀ ਕਰਨਾ ਜੀ, ਸਾਰੇ ਮਸਾਲੇ ਇਹ ਲੈ ਲਏ ਆ, ਤੇ ਹੁਣ ਆਪਾਂ ਸਾਰਿਆਂ ਨੂੰ ਇਹ ਮਿਕਸੀ ਦੇ ਵਿੱਚ ਪੀਸ ਕੇ ਇਹਦਾ ਪਾਊਡਰ ਬਣਾਵਾਂਗੇ। ਲਓ ਜੀ, ਇਹ ਸਾਰਾ ਮਸਾਲਾ ਆਪਾਂ ਪੀਸ ਲਿਆ। ਹੁਣ ਆਪਾਂ ਕੋਈ ਵੀ ਦੇਖੋ ਡੱਬੀ ਦੇ ਵਿੱਚ ਪਾ ਕੇ ਇਹਨੂੰ ਰੱਖ ਲਾਂਗੇ। ਪੂਰੀ ਸਰਦੀ ਆਪਾਂ ਨੂੰ ਦੇਖੋ ਆਰਾਮ ਨਾਲ, ਜਦੋਂ ਵੀ ਆਪਣੇ ਇਹ ਚਾਹ ਦਾ ਮਸਾਲਾ ਇਹੋ ਜਿਹਾ ਬਣਾਇਆ ਜੀ, ਚੁਟਕੀ ਆਪਾਂ ਮਸਾਲਾ ਜੇ ਆਪਣੀ ਚਾਹ ਦੇ ਵਿੱਚ ਪਾਵਾਂਗੇ ਪੰਜ ਚਾਰ ਕੱਪਾਂ ਦੇ ਵਿੱਚ, ਤੇ ਸਾਰੇ ਦਿਨ ਦੀ ਥਕਾਵਟ ਦੂਰ ਕਰ ਦੂ। ਇਹੋ ਜਿਹਾ ਮਸਾਲਾ ਇਹ ਹੈਗਾ ਜੀ ਚਾਹ ਦਾ। ਜੇ ਆਪਾਂ ਆਪਣੀ ਸ਼ੀਸ਼ੀ ਦੇ ਵਿੱਚ ਪਾ ਲਿਆ, ਡੱਬੀ ਦੇ ਵਿੱਚ। ਤੇ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਤਾਂ ਜੋ ਐਵੇਂ ਦੀਆਂ ਵੀਡੀਓ ਆਪਾਂ ਹੋਰ ਵੀ ਤੁਹਾਡੇ ਨਾਲ ਸ਼ੇਅਰ ਕਰ ਸਕੀਏ।